ਜੋ ਸੁਖ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ। ਉਹ ਛੱਜੂ ਦੇ ਚੁਬਾਰੇ ਉੱਤੇ ਵੀ ਮੈਂ ਵੀਡੀਓ ਪਾਈ ਸੀ ਆਪਣੇ YouTube channel ਦੇ ਉੱਤੇ ਵੀ ਉਹ ਕੀ ਸੀ। ਛੱਜੂ ਇੱਕ ਧਰਮੀ ਕਰਮੀ ਬੰਦਾ ਸੀ, ਧਰਮ ਨਾਲ ਉਹਨੇ ਪੈਸਾ ਕਮਾਇਆ ਸੀ, ਅਧਰਮ ਦਾ ਪੈਸਾ ਨਹੀਂ ਸੀ ਕਮਾਇਆ। ਤੇ ਉਹ ਜਿੰਨਾ ਪੈਸਾ ਸੀ ਉਹ ਉਹਨੇ ਧਰਮਸ਼ਾਲਾ ਦਾ ਜ਼ਮਾਨਾ ਸੀ, ਉਹ ਲਾ ਦਿੰਦਾ ਸੀ ਉਹਦੇ ਤੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਪਹਿਲੋਂ ਦੀ ਗੱਲ ਹੈ ਤੇ ਉਹ ਅੱਜ ਵੀ ਹਵੇਲੀ ਜਿਹੜੀ ਹੈ ਖੜੀ ਹੈ ਪਾਕਿਸਤਾਨ ਦੇ ਵਿੱਚ।
ਜੀ। ਜੀ
ਹੁਣ ਤੁਸੀਂ ਇਹ ਦੇਖੋ, ਉਹਦੇ ਵਿੱਚ ਹਰ ਸੁੱਖ ਸਹੂਲਤ ਯਾਤਰੀਆਂ ਵਾਸਤੇ ਸੀ।
ਜੀ।
ਇੱਕ ਤੁਸੀਂ ਇਹ ਗੱਲ ਸੁਣੀ ਹੋਣੀ ਹੈ, ਸੱਜਣ ਠੱਗ।
ਬਿਲਕੁਲ।
ਗੁਰੂ ਨਾਨਕ ਸਾਹਿਬ ਦੇ ਵੇਲੇ ਵਿੱਚ ਉਹ ਦਿਨੇ ਆਓ ਭਗਤ ਸੇਵਾ ਕਰਦਾ ਸੀ ਤੇ ਰਾਤ ਨੂੰ ਲੁੱਟ ਲੈਂਦਾ ਸੀ।
ਜੀ।
ਆਪਣੇ ਜਿਹੜੇ ਯਾਤਰੀ ਉੱਥੇ ਠਹਿਰਾਏ ਹੁੰਦੇ ਸੀ ਉਹਨਾਂ ਨੂੰ ਲੁੱਟ ਲੈਂਦਾ ਸੀ। ਇਹ ਵੀ ਇੱਕ ਅਮੀਰੀ ਸੀ ਤੇ ਇੱਕ ਛੱਜੂ ਦੇ ਚੁਬਾਰੇ ਦੀ ਵੀ ਇੱਕ ਅਮੀਰੀ ਸੀ, ਇੱਕ ਸ਼ੋਭਾ ਸੀ। ਜਿਹੜੇ ਲੋਕ ਇੱਧਰੋਂ ਵਿਦੇਸ਼ਾਂ ਨੂੰ ਜਾਂਦੇ ਸੀ, ਵਿਦੇਸ਼ੀ ਰੁਝਾਨ ਸੀ ਉਦੋਂ ਵੀ, ਅੱਜ ਹੀ ਨਹੀਂ ਹੋਇਆ ਇਹ।
ਜੀ।
ਤਾਂ ਉਹ ਜਦੋਂ ਛੱਜੂ ਦੇ ਚੁਬਾਰੇ ਬਹਿੰਦੇ ਸੀ, ਗੱਲਾਂ ਕਰਦੇ ਸੀ, ਕੋਈ ਅੱਗੋਂ ਜਾ ਰਿਹਾ ਹੈ, ਕੋਈ ਆ ਰਿਹਾ ਹੈ, ਤੇ ਵਿਚਾਰ ਵਟਾਂਦਰੇ ਹੁੰਦੇ ਸੀ।
ਜੀ।
ਉਹਨਾਂ ਵਿਚਾਰ ਵਟਾਂਦਰਿਆਂ ਦੇ ਵਿੱਚੋਂ ਇੱਕ ਗੱਲ ਉਘੜ ਕੇ ਸਾਹਮਣੇ ਆਉਂਦੀ ਸੀ, ਜੋ ਸੁੱਖ ਇੱਥੇ ਹੈ ਆਪਣੇ ਪੰਜਾਬ ਦੇ ਘਰ ਜਿਹੜੀਆਂ ਹਵੇਲੀਆਂ ਛੱਜੂ ਜੀ ਦੀਆਂ, ਉਹਦੇ ਵਿੱਚ ਹਰ ਸੁੱਖ ਸਹੂਲਤ, ਮੈਡੀਕਲ ਜਿਹੜੀ ਹੈ, ਸੋਸ਼ਲ, ਖਾਣਾ ਪੀਣਾ ਸਭ ਕੁਝ ਅਵੇਲੇਬਲ ਸੀ। ਇਸ ਕਰਕੇ ਇਹ ਪ੍ਰਥਾ ਤੇ ਪਰੰਪਰਾ ਜਿਹੜੀ ਹੈ ਛੱਜੂ ਦੇ ਚੁਬਾਰੇ ਦੀ ਕਿਤੇ ਦੀ ਕਿਤੇ ਪਹੁੰਚ ਗਈ। ਤੇ
ਜਿਹੜੇ ਅੱਜ ਦੇ ਸੱਜਣ ਠੱਗ ਨੇ, ਜਿਹੜੇ ਠੱਗੀਆਂ ਮਾਰ-ਮਾਰ ਕੇ ਪੈਸਾ ਇਕੱਠੇ ਕਰਦੇ ਆ, ਮਾਇਆ ਇਕੱਠੀ ਕਰਦੇ ਆ, ਉਹਨਾਂ ਨੇ ਤਰੀਕੇ ਕੀ ਲੱਭੇ ਆ ਇਨਵੈਸਟ ਕਰਨ ਦੇ?
ਉਹ ਬੜੇ ਸਾਫ਼ ਤੇ ਸਪਸ਼ਟ ਹੈ। ਸਈਆਂ ਭਏ ਕਤਵਾਲ ਤੋਂ ਡਰ ਕਾਏ ਕਾ। ਜਿਹੜੇ ਸਈਆਂ ਪਾਰਲੀਮੈਂਟ 'ਚ ਬੈਠੇ ਨੇ, ਕੱਲ ਸਾਡੇ ਦੇਸ਼ ਦੇ ਬੱਚਿਆਂ ਨੇ ਉੱਥੇ ਪ੍ਰੋਟੈਸਟ ਕੀਤਾ, ਭਾਵੇਂ ਪ੍ਰੋਟੈਸਟ ਕਰਨ ਦਾ ਉਹਨਾਂ ਦਾ ਤਰੀਕਾ ਗਲਤ ਹੋ ਸਕਦਾ, ਪਾਰਲੀਮੈਂਟ ਦੇ ਵਿੱਚ, ਨਵੀਂ ਪਾਰਲੀਮੈਂਟ ਦੇ ਵਿੱਚ 13 ਦਸੰਬਰ 2023 ਨੂੰ, ਲੇਕਿਨ ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣਨ ਦਾ ਯਤਨ ਕੀਤਾ। ਉਹਨਾਂ ਨੇ ਸਾਰੇ ਦੇਸ਼ ਦਾ ਤਾਂ ਕੀ, ਸਾਰੀ ਦੁਨੀਆ ਦਾ ਧਿਆਨ ਖਿੱਚਿਆ ਉੱਧਰ ਵੀ ਸਾਡੀ ਬੇਰੁਜ਼ਗਾਰੀ ਦਾ ਆਲਮ ਜਿਹੜਾ ਹੈ ਉਹਦੇ ਉੱਤੇ ਕੌਣ ਨਿਗਾਹ ਕਰੇਗਾ, ਕੌਣ ਨਜ਼ਰਸਾਨੀ ਕਰੇਗਾ। ਔਰ ਦੇਖੋ ਤੁਸੀਂ ਹਾਲਾਤ, ਜਿੰਨੇ ਵੀ ਜਿਹੜਾ ਚੈਨਲ ਨੇ ਉਹਨਾਂ ਨੇ ਇਹਦੇ ਉੱਤੇ ਚਰਚਾ ਨਹੀਂ ਕੀਤੀ, ਇਸ ਪੱਖ ਤੋਂ ਚਰਚਾ ਨਹੀਂ ਕੀਤੀ। ਇੱਕ ਨਿਰਾਸ਼ਾਜਨਕ ਆਲਮ ਇਸ ਲਈ ਖੜਾ ਹੋ ਗਿਆ ਕਿਉਂਕਿ ਉਹ ਵੀ ਇਸ ਜਿਹੜੀ ਹੈ ਹਲਾਲੀ ਦਲਾਲੀ ਇਹਦੇ ਵਿੱਚ ਵੀ ਸ਼ਾਮਲ ਨੇ। ਉਹ YouTube channel ਇਸ ਗੱਲ ਨੂੰ ਉਘਾੜ ਰਹੇ ਨੇ, ਬਾਰ-ਬਾਰ ਕਹਿ ਰਹੇ ਨੇ। ਤੇ ਤੁਸੀਂ ਇਹ ਦੇਖੋ, ਜਿਹੜੇ ਇੱਥੇ ਇਹ ਕਰਤਾ ਨੇ, ਸਾਡੇ ਕਾਨੂੰਨ ਘਾੜੇ ਨੇ, ਉਹਨਾਂ ਨੇ ਕਦੀ ਇਹ ਕਾਨੂੰਨ ਨਹੀਂ ਬਣਾਇਆ। ਅੱਜ ਜਦੋਂ ਮੋਦੀ ਜੀ ਨੇ 2014 ਵਿੱਚ ਸੱਤਾ ਸੰਭਾਲੀ ਸੀ ਤੇ ਵਿਦੇਸ਼ੀ ਖਜ਼ਾਨਾ ਜਿਹੜਾ ਉਹ ਅੱਜ ਵੀ ਉਸੇ ਲੈਵਲ ਤੇ ਸੀ ਜੋ ਉਦੋਂ ਸੀ। ਤੇ ਫਿਰ ਇਹ ਜਿਹੜਾ ਗ੍ਰਾਫ ਹੈ ਇਹ ਡਰੇਨ ਆਊਟ ਹੋਇਆ ਤੇ ਕਿੱਥੇ ਗਿਆ?
ਲੀਗਲੀ ਵੀ ਡਰੇਨ ਆਊਟ ਹੁੰਦਾ ਤੇ ਇਲੀਗਲੀ ਵੀ ਹੁੰਦਾ। ਲੀਗਲੀ ਹੁੰਦਾ ਬੈਂਕਾਂ ਦੀ ਟ੍ਰਾਂਜੈਕਸ਼ਨ ਤੇ ਇਲੀਗਲੀ ਹੁੰਦਾ ਹਵਾਲਾ ਟ੍ਰਾਂਜੈਕਸ਼ਨ। ਘੰਟੇ ਵਿੱਚ ਪੇਮੈਂਟ ਜਿਹੜੀ ਹੈ ਵਿਦੇਸ਼ਾਂ 'ਚ ਪਹੁੰਚ ਜਾਂਦੀ ਹੈ ਤੇ ਵਿਦੇਸ਼ਾਂ ਤੋਂ ਇੱਥੇ ਆ ਜਾਂਦੀ ਹੈ। ਉਹ ਸਾਰੇ ਕਾਸੇ ਦੇ ਵਿੱਚ ਜਿਹੜੇ ਸਾਡੇ ਸਿਸਟਮ ਦੇ ਮੋਹਰੇ ਨੇ, ਕੌਣ ਨੇ? ਸਾਡੇ IPS officer, ਸਾਡੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦੇ ਆਫੀਸਰ, ਸਾਡੇ ਹੋਰ ਡਿਸਟ੍ਰਿਕਟ ਅਥਾਰਟੀਜ਼ ਰੈਵਨਿਊ ਦੀਆਂ, ਈਵਨ ਪਟਵਾਰੀ ਤੱਕ, ਜਿਹੜੇ MP ਸਾਹਿਬਾਨ ਨੇ, ਉਹਨਾਂ ਦੇ ਬੱਚੇ ਵਿਦੇਸ਼ਾਂ ਨੂੰ ਪੜ੍ਹ ਰਹੇ ਨੇ, ਮੰਤਰੀਆਂ ਦੇ ਬੱਚੇ ਵਿਦੇਸ਼ਾਂ ਨੂੰ ਪੜ੍ਹ ਰਹੇ ਨੇ। ਉਹ ਪੈਸੇ ਦੇ ਉੱਤੇ ਚੈੱਕ ਕਿਸੇ ਦਾ ਨਹੀਂ, ਕਿਹਦੇ ਉੱਤੇ ਚੈੱਕ ਹੈ? ਜੇ ਕਿਸੇ ਗਰੀਬ ਆਦਮੀ ਨੇ ਆਪਣਾ ਬੱਚਾ ਭੇਜਤਾ, ਇੰਨੇ ਪੈਸੇ ਕਿੱਥੋਂ ਲਿਆਏ ਹੋ ਜੀ, ਲਿਆਓ ਦੱਸੋ ਤੁਹਾਨੂੰ। ਉਹਦੇ ਉੱਤੇ ED ਹੈ, ਉਹਦੇ ਉੱਤੇ CBI ਹੈ, ਉਹਦੇ ਉੱਤੇ ਇਨਕਮ ਟੈਕਸ ਹੈ। ਇਹੋ ਜਿਹੇ ਲੋਕਾਂ ਉੱਤੇ ਕਿਉਂ ਨਹੀਂ? ਅੱਜ ਜੇ ਗੱਲ ਕਰੀਏ ਨੀਰਵ ਮੋਦੀ ਦੀ ਜਾਂ ਵਿਜੇ ਮਾਲੀਆ ਦੀ, ਇੰਨਾ ਪੈਸਾ ਉਹਨਾਂ ਕੋਲ ਚਲਾ ਗਿਆ ਤੇ ਉਹ ਕਿਵੇਂ ਤੇ ਕਿਸ ਹਿਸਾਬ ਨਾਲ ਗਿਆ ਤੇ ਕਿੱਥੇ ਇਨਵੈਸਟ ਹੋਇਆ? ਸਾਡੀ ਸਰਕਾਰ ਸੁੱਤੀ ਰਹਿ ਗਈ।